ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਇੱਥੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਬੱਸ ਦਾ ਐਕਸੀਡੈਂਟ ਹੋਇਆ, ਤਾਂ ਉਹਦੇ ਵਿੱਚ ਪ੍ਰੀਲਿਮਿਨਰੀ ਤੌਰ ਤੇ ਕਰੀਬਨ ਬੱਤੀ ਸਵਾਰੀਆਂ ਸੀਗੀਆਂ, ਤਾਂ ਵੀਹ have sustained injuries. ਉਹਦੇ ਵਿੱਚ ਅਨਫੋਰਚੂਨੇਟਲੀ ਤਿੰਨ ਸਵਾਰੀਆਂ ਦੀ ਡੈਥ ਹੋ ਗਈ, ਤਾਂ ਛੇ ਆਰ ਕ੍ਰਿਟੀਕਲ, ਤਾਂ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰਤਾ ਗਿਆ। ਬਾਕੀ ਇਹਦੇ 'ਚ ਦਸ ਬਾਰਾਂ ਬੰਦੇ ਹੈਗੇ ਨੇ, they have sustained minor injuries, ਤਾਂ they are stable and safe. ਉਹਨਾਂ ਦਾ ਇਲਾਜ ਮੁਆਲਜਾ ਸਿਵਲ ਹਸਪਤਾਲ ਬਟਾਲਾ ਦੇ ਵਿੱਚ ਅ, ਚੱਲਦਾ ਪਿਆ।
ਸਰ, ਪਤਾ ਲੱਗਾ ਕਿ ਕਿਸ ਤਰ੍ਹਾਂ ਹੋਇਆ, ਗਲਤੀ ਕਿਸ ਦੀ ਸੀ?
ਨਹੀਂ, ਅਸੀਂ ਇਸ ਚੀਜ਼ ਨੂੰ ਹਜੇ ਤਫਤੀਸ਼ ਕਰ ਰਹੇ ਨੇ ਕਿ ਐਗਜ਼ੈਕਟਲੀ ਹੋਇਆ ਕੀ ਸੀਗਾ। ਤਾਂ ਅਸੀਂ ਕੁਝ ਕੁਝ ਸੀਸੀਟੀਵੀ ਕੈਮਰਾਜ਼ ਵੀ ਚੈੱਕ ਕਰ ਰਹੇ ਨੇ ਕਿ ਐਗਜ਼ੈਕਟਲੀ ਉਸ ਵੇਲੇ ਕੀ ਹੋਇਆ ਸੀਗਾ। ਬਟ ਪ੍ਰੀਲਿਮਿਨਰੀ ਤੌਰ ਤੇ ਕੁਝ ਅੱਗੋਂ ਕੁਝ ਮੋਟਰਸਾਈਕਲ ਆ ਰਹੇ ਸੀਗੇ, ਉਹ ਕੋਲੂਜਨ ਨੂੰ ਅਵੋਇਡ ਕਰਨ ਲਈ ਜਿਹੜਾ ਬੱਸ ਡਰਾਈਵਰ ਹੈ, ਉਹਨਾਂ ਨੇ ਇੱਕ ਸ਼ਾਰਪ ਰਾਈਟ ਟਰਨ ਲੈ ਲਿਆ। ਉਸ ਕਰਕੇ ਜਿਹੜਾ ਤੁਸੀਂ ਦੇਖ ਸਕਦੇ ਹੋ ਜੀ ਕੰਧ ਦੇ ਵਿੱਚ, ਜਿਹੜਾ ਬੱਸ ਸਟਾਪ ਦਾ ਕੰਧ ਸੀਗਾ, ਉਹਦੇ ਵਿੱਚ ਗੱਡੀ ਜਾ ਟਕਰਾਈ।
ਔਰ ਕਿੰਨੇ ਲੜ- ਜਨਾਨੀਆਂ ਸੀ, ਕਿੰਨੇ ਬੰਦੇ ਸੀ ਉਹਨਾਂ ਨੂੰ?
ਅ, ਉਹਦੇ ਚ ਫਿਲਹਾਲ ਇੱਕ ਲੇਡੀ ਦਾ ਅ, ਹੈਗਾ, ਇੱਕ ਜੈਂਟਸ the and ਇੱਕ ਟੀਨੇਜਰ ਸੀਗਾ ਉਹਦੇ 'ਚ।
ਔਰ ਡਰਾਈਵਰ ਤੇ ਅ, ਫੜਿਆ ਗਿਆ ਕਿ ਚਲਾ ਭੱਜ ਗਿਆ?
ਨਹੀਂ, ਉਹ ਆਪਾਂ ਚੈੱਕ ਕਰ ਰਹੇ ਨੇ ਸਾਰਾ, ਅਸੀਂ ਸਾਰੀ ਡਿਟੇਲ ਚੈੱਕ ਕਰ ਰਹੇ ਨੇ, ਜਾਂ ਹੋ ਸਕਦਾ ਕਿ ਉਹਨੂੰ ਵੀ ਇੰਜਰੀਜ਼ ਲੱਗੀਆਂ ਹੋਣਗੀਆਂ, ਉਹ will check and will confirm.